ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਅੱਜ ਦਾ ਵਿਸ਼ਾ ਹੈ ਜੀ ਆਪਣਾ, ਜਿਹੜੀਆਂ ਆਪਾਂ ਨੂੰ ਕੰਪਨੀਆਂ ਸੀਮਨ ਬਣਾ ਕੇ ਦਿੰਦੀਆਂ ਵਾ, ਉਹ ਟੌਪ ਦੀਆਂ ਕੰਪਨੀਆਂ 4 ਤੋਂ 5 ਹੋਣਗੀਆਂ, ਉਹਨਾਂ ਦੀ ਪੂਰੀ ਡਿਟੇਲ ਦੱਸੀ ਜਾਊਗੀ। ਉਹਨਾਂ ਕੰਪਨੀਆਂ ਦੇ ਨਾਂ, ਉਹਨਾਂ ਦੇ ਸੀਮਨ ਦਾ ਪ੍ਰਾਈਜ਼, ਸਾਰਾ ਕੁਝ ਦੱਸਿਆ ਜਾਊਗਾ, ਠੀਕ ਹੈ ਜੀ। ਕਿਉਂਕਿ ਕਈ ਵਾਰ ਆਪਾਂ ਆਪਣੇ ਫਾਰਮ ਵਿੱਚ ਵੱਛੀਆਂ ਰੱਖੀਆਂ ਹੁੰਦੀਆਂ ਤੇ ਆਪਾਂ ਕਨਫਿਊਜ਼ ਹੋ ਜਾਂਦੇ ਵੀ ਕਿਹੜੀ ਕੰਪਨੀ ਦਾ ਸੀਮਨ ਲਵਾਇਆ ਜਾਵੇ, ਕਿਹੜੀ ਦਾ ਨਾ ਲਵਾਇਆ ਜਾਵੇ, ਕਿਹਦਾ ਰਿਜ਼ਲਟ ਕਿੰਨੇ ਪਰਸੈਂਟ ਆ, ਕਿਹਦੇ ਕਿੰਨਾ ਦੁੱਧ ਆ, ਕਿਹਦੀ ਕਿੰਨੀ ਫੈਟ ਆ, ਉਹ ਸਾਰਾ ਕੁਝ ਦੱਸਿਆ ਜਾਊਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਆਉਂਦੀ ਹੈ ਜੀ ABS company, ਠੀਕ ਹੈ ਜੀ। ABS company ਦੇ ਵਿੱਚ ਜੀ ਤਿੰਨ ਇਹਨਾਂ ਦੇ ਸਟ੍ਰੋਕ ਰੱਖੇ ਹੋਏ ਆ ਆਪਦੇ। ਸਭ ਤੋਂ ਪਹਿਲਾਂ ਤਾਂ ਆਉਂਦਾ ਵਾ ਜੀ ਐਲਾਈਟ ਸੀਮਨ। ਐਲਾਈਟ ਸੀਮਨ ਉਹ ਹੁੰਦਾ ਜੀ ਜਿਹੜੇ ਸੀਮਨ ਇੰਡੀਆ ਤੋਂ ਹੀ ਖਰੀਦੇ ਹੁੰਦੇ ਆ ਇਹਨਾਂ ਦੇ ਜੀ, ABS company ਵਾਲਿਆਂ ਦੇ ਜਿਹੜੇ ਸੀਮਨ ਇੰਡੀਆ ਤੋਂ ਹੀ ਖਰੀਦੇ ਹੁੰਦੇ ਆ ਤੇ ਜਿਨ੍ਹਾਂ ਦੀ ਮਾਂ, ਇਹਨਾਂ ਸੀਮਨਾਂ ਦੀ ਜਿਹੜੀ ਮਾਂ ਹੁੰਦੀ ਆ, ਉਹ ਇੰਡੀਆ ਦੀ ਹੀ ਹੁੰਦੀ ਆ। ਮਤਲਬ ਕਿ ਇਹ ਕੀ ਕਰਦੇ ਆ, ਕਿਸੇ ਜਿਹੜੀ ਗਾਂ ਦੇ ਵਿੱਚ ਇੰਪੋਰਟੈਂਟ ਬੁੱਲ ਦਾ ਸੀਮਨ ਭਰ ਦਿੰਦੇ ਆ ਤੇ ਉਸ ਤੋਂ ਜਿਹੜਾ ਅੱਗੇ ਵੱਛਾ ਇਹਨਾਂ ਨੂੰ ਮਿਲਦਾ ਵਾ, ਉਸ ਵੱਛੇ ਦਾ ਸੀਮਨ ਇਹਨਾਂ ਨੇ ਇੰਡੀਆ ਵਿੱਚ ਵੇਚਣਾ ਹੁੰਦਾ ਵਾ ਤੇ ਉਸ ਨੂੰ ਇਹ ਕਹਿੰਦੇ ਆ ਇਲਾਈਟ ਸੀਮਨ, ਠੀਕ ਆ ਜੀ। ਇਹ ਜ਼ਿਆਦਾਤਰ ਪੰਜਾਬ ਤੇ ਹਰਿਆਣੇ ਤੇ ਹੀ ਕੀਤਾ ਜਾਂਦਾ ਇਹ ਪ੍ਰਯੋਗ ਇਹਨਾਂ ਤੋਂ ਤੇ ਇਹਦਾ ਰੇਟ 40 ਤੋਂ 50 ਰੁਪਏ ਹੁੰਦਾ ਜੀ, ਇਹ ਸੀਮਨ ਦਾ ਰੇਟ, ਠੀਕ ਆ ਜੀ, ਇਲਾਈਟ ਸੀਮਨ। ਇਸ ਤੋਂ ਅੱਗੇ ਆ ਜਾਂਦੀ ਹੈ ਜੀ ਇਹਨਾਂ ਦੇ ਜੈਨਮਿਕ ਬੁੱਲ, ਠੀਕ ਹੈ ਜੀ। ਇਹ ਉਹ ਬੁੱਲ ਹੁੰਦੇ ਆ ਜੀ ਜਿਨ੍ਹਾਂ ਦੇ ਜੀਨਸ ਨੂੰ ਟੈਸਟ ਕੀਤਾ ਹੁੰਦਾ ਵਾ, ਜਿਨ੍ਹਾਂ ਦੀ 70 ਤੋਂ 80% ਲਿਵਾਬਿਲਟੀ ਹੁੰਦੀ ਆ। ਇਹਨਾਂ ਦੇ ਸਾਰੇ ਜੀਨਸ ਟੈਸਟ ਕੀਤੇ ਹੁੰਦੇ ਆ ਜੀ ਇਹਨਾਂ ਬੁੱਲਾਂ ਦੇ। ਇਹ ਟੈਸਟ ਕਰਕੇ ਇਹ ਦੱਸ ਦਿੰਦੇ ਆ ਕਿ ਇਹ ਕਿੰਨਾ ਦੁੱਧ ਦਊਗਾ, ਇਹ ਸੀਮਨ ਜਿਹੜੇ ਜੈਨਮਿਕ ਬੁੱਲ ਹੁੰਦੇ ਆ, ਠੀਕ ਹੈ ਜੀ। ਤੇ ਇਹਨਾਂ ਦੀ daughter pregnancy, udder, TPI score, ਇਹ ਸਾਰਾ ਕੁਛ ਇਹਨਾਂ ਦਾ ਜੈਨਮਿਕ ਬੁੱਲਾਂ ਦਾ ਆਪਣਾ ਔਨਲਾਈਨ ਡਾਟੇ ਵਿੱਚ ਪਿਆ ਹੁੰਦਾ। ਜਿਵੇਂ ਕਿ ਆਪਣੇ ਪਾਇਨੀਅਰ ਹੋ ਗਏ, ਹੋਰ ਬਰੂਟ ਹੋ ਗਿਆ, ਜਿਵੇਂ ਇਹ ਨਿੱਕੇ ਮੋਟੇ ਬੁੱਲ ਆ, ਇਹ ਸਾਰੇ ਆ ਜਾਂਦੇ ਆ ਜੀ ਜੈਨਮਿਕ ਬੁੱਲ। ਇਹਨਾਂ ਦਾ ਪ੍ਰਾਈਸ ਰੇਟ ਹੁੰਦਾ ਵਾ ਜੀ 100 ਰੁਪਏ, ਠੀਕ ਆ ਜੀ। ਇਹ ਵੈਸੇ ਆਪਾਂ ਨੂੰ ਸੈਕਸਡ ਵਿੱਚ ਵੀ ਅਵੇਲੇਬਲ ਹੋ ਜਾਂਦੇ ਆ, ਪਰ ਜੇ ਆਪਾਂ ਦੂਜਾ ਧਰਾਉਂਦੇ ਆ ਕਨਵੈਨਸ਼ਨਲ ਸੀਮਨ ਤਾਂ ਇਹਨਾਂ ਦਾ ਰੇਟ ਹੈਗਾ ਵਾ ਜੀ 100 ਰੁਪਏ ਜੈਨਮਿਕ ਬੁੱਲ ਦਾ। ਇਸ ਤੋਂ ਅੱਗੇ ਆ ਜਾਂਦੇ ਆ ਜੀ ਇੰਪੋਰਟੈਂਟ ਬੁੱਲ, ਠੀਕ ਆ ਜੀ। ਇਹ ਇੰਪੋਰਟੈਂਟ ਬੁੱਲ ਉਹ ਬੁੱਲ ਹੁੰਦੇ ਆ ਜੀ ਜਿਵੇਂ ਜਿਹੜੇ USA, Germany ਤੋਂ ਇਹ ਪਰਚੇਜ ਕੀਤੇ ਹੁੰਦੇ ਆ ਜੀ। ਇਹ ਕੀ ਕਰਦੇ ਆ ਜੀ, ਇਹ ਸਿੱਧਾ ਬੁੱਲ ਨੂੰ ਹੀ ਪਰਚੇਜ਼ ਕਰਕੇ ਇੰਡੀਆ ਲੈ ਆਉਂਦੇ ਆ ਜੀ, ਆਪਣੇ ABS ਵਾਲੇ ਇੰਡੀਆ ਲੈ ਆਉਂਦੇ ਆ, ਤਾਂ ਕਿ ਜਦੋਂ ਇੰਡੀਆ ਆ ਜਾਂਦੇ ਆ ਤਾਂ ਇਹਨਾਂ ਤੋਂ ਇਹ ਗਾਂਹ ਸੀਮਨ ਤਿਆਰ ਕਰਕੇ ਵੇਚਦੇ ਆ, ਠੀਕ ਹੈ ਜੀ। ਇਹਨਾਂ ਦੀਆਂ ਜਿਵੇਂ ਇਹ ਸਭ ਤੋਂ ਮਹਿੰਗੀ ਕੈਟਾਗਰੀ ਆਉਂਦੀ ਹੈ ABS ਸੀਮਨ ਵਿੱਚ ਇੰਪੋਰਟੈਂਟ ਬੁੱਲ ਦੀ। ਇਹਦੇ ਵਿੱਚ ਜਿਵੇਂ ਆਪਣੇ ਬੁੱਲ ਹੈਮਰ ਆ ਜਾਂਦੇ, ਅਰਮਾਡਾ, ਰੋਡੀਓ, ਸਪਾਈਕ, ਇਹ ਸਾਰੇ ਇੰਪੋਰਟੈਂਟ ਬੁੱਲ ਵਿੱਚ ਆ ਜਾਂਦੇ। ਇਹ ਸਾਰੇ ਐਕਸਪੈਂਸਿਵ ਬੁੱਲ ਹੁੰਦੇ, ਮਤਲਬ ਕਿ ਮਹਿੰਗੇ ਮਹਿੰਗੇ ਬੁੱਲ ਹੁੰਦੇ ਆ ਜੀ ਇਹ। ਇਹਨਾਂ ਦਾ ਜਿਹੜਾ ਕਨਵੈਨਸ਼ਨਲ ਸੀਮਨ ਆ, ਉਹ 500 ਤੋਂ 600 ਰੁਪਏ ਰੇਟ ਆਪਾਂ ਨੂੰ ਮਿਲੂਗਾ। ਮਤਲਬ ਕਿ ਉਹ ਸੈਕਸਡ ਨਹੀਂ ਹੋਊਗਾ, ਉਹ ਹੋਊਗਾ ਇੰਪੋਰਟੈਂਟ, ਪਰ ਉਹਦਾ 500 ਤੋਂ 600 ਰੁਪਏ ਪ੍ਰਾਈਸ ਹੋਊਗਾ। ਜੇ ਆਪਾਂ ਸੈਕਸਡ ਲੈਣਾ ਵਾ ਇਹਦੇ ਵਿੱਚ ਤਾਂ ਉਹਦਾ ਰੇਟ ਹੈਗਾ 1800 ਰੁਪਏ, ਠੀਕ ਹੈ ਜੀ।
ਤਾਂ ਇਹ ਕੀ ਕਰਦੇ ਆ ਜੀ, ਇਹਨਾਂ ਦਾ ਪ੍ਰਾਈਜ਼ ਕੋਈ ਜਿਹੜਾ ਕਨਵੈਕਸ਼ਨ ਸੀਮਨ ਦਾ ਕੋਈ ਜ਼ਿਆਦਾ ਪ੍ਰਾਈਜ਼ ਨਹੀਂ ਗਾ ਅਤੇ ਰਿਜ਼ਲਟ ਬਹੁਤ ਵਧੀਆ, ਠੀਕ ਹੈ ਜੀ। ਇਹ ਹਰ ਇੱਕ ਏਰੀਏ ਵਿੱਚ ਤਕਰੀਬਨ ਅਵੇਲੇਬਲ ਹੈਗੇ, ਜਿਵੇਂ ਲੁਧਿਆਣਾ, ਮੋਗਾ, ਵੱਡੇ ਵੱਡੇ ਸ਼ਹਿਰਾਂ ਵਿੱਚ ਇਹ ਅਵੇਲੇਬਲ ਹੈਗੇ ਆ, ਠੀਕ ਹੈ ਜੀ। ਅਤੇ ਮੈਂ ਤੁਹਾਨੂੰ ਇਹ ਕਹੂੰਗਾ, ਜੇ ਤੁਹਾਡੇ ਕੋਲ 15 ਤੋਂ 20 ਲੀਟਰ ਵਾਲੀ ਕੋਈ ਗਾਂ ਹੈਗੀ ਆ ਜਾਂ ਇਸ ਤੋਂ ਉੱਪਰ ਆ, ਤਾਂ ਜੈਨੋਮਿਕ ਅਤੇ ਇੰਪੋਰਟੈਂਟ ਬੁੱਲ ਦਾ ਸੀਮਨ ਭਰਾਇਆ ਜਾ ਸਕਦਾ ਵਾ। ਇਹਨਾਂ ਜਿਹੜਾ ਸੀਮਨਾਂ ਦਾ PDF ਮੇਲਿਆਂ ਦੇ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਵਾ, ਠੀਕ ਆ ਜੀ। ਇਸ ਤੋਂ ਅੱਗੇ ਆ ਜਾਂਦੀ ਹੈ ਜੀ ਆਪਣੀ ਸੈਗ ਕੰਪਨੀ, ਜਿਹੜੀ ਸੈਗ ਸੀਮਨ ਬਣਾਉਂਦੀ ਆ। ਇਹਦਾ ਨਾਮ ਹੈਗਾ ਜੀ ਸੁਪੀਰੀਅਰ ਐਨੀਮਲ ਜੈਨੇਟਿਕਸ, ਪੂਰਾ ਨਾਮ ਸੈਗ ਦਾ। ਇਹ ਹੈਗੀ ਆ ਜੀ ਇੱਕ ਸਰਕਾਰੀ ਕੰਪਨੀ ਆ, ਠੀਕ ਆ ਜੀ। ਇਹ ਕੰਪਨੀਆਂ ਤਕਰੀਬਨ ਹਰ ਜਗ੍ਹਾ 'ਚ ਹੀ ਹੈਗੀਆਂ ਇੰਡੀਆ ਦੇ ਵਿੱਚ। ਇਹ ਆਪਣੇ ਸਟੇਸ਼ਨਾਂ 'ਤੇ ਅਲੱਗ-ਅਲੱਗ ਕੈਟਾਗਰੀ ਦੇ ਬੁੱਲ ਜਨਰੇਟ ਕਰਦੇ ਆ। ਇਹ ਜਿਵੇਂ ਕਿ HF, jersey, ਹੋਰ ਲੋਕਲ ਬਰੀਡ ਹੋ ਗਈਆਂ ਆਪਣੇ ਇੰਡੀਆ ਦੀਆਂ, ਜਿਵੇਂ ਰਾਠੀ, ਸਿੰਧੀ, ਇਹ ਸਾਰੀਆਂ ਤਕਰੀਬਨ ਇਹਨਾਂ ਦੀਆਂ ਇਹ ਬੁੱਲ ਜਨਰੇਟ ਕਰਦੇ ਆ ਜੀ ਇਹ ਸੀਮਨ। ਇਹਨਾਂ ਦੇ ਡੋਡੀ ਇਹਨਾਂ ਦੇ ਸਟਾਰ ਦਿੱਤੇ ਹੁੰਦੇ ਹਰ ਇੱਕ ਨੂੰ, ਜਿਵੇਂ 1 ਸਟਾਰ, 2 ਸਟਾਰ, 3 ਸਟਾਰ, ਇਸ ਤਰ੍ਹਾਂ ਇਹਨਾਂ ਦੀਆਂ ਕੈਟਾਗਰੀਆਂ ਬਣਾਈਆਂ ਹੁੰਦੀਆਂ ਵਾ। ਇਹਨਾਂ ਕੋਲ ਇੰਪੋਰਟੈਂਟ ਬੁੱਲ ਵੀ ਹੁੰਦੇ ਆ। ਸਭ ਤੋਂ ਜ਼ਿਆਦਾ ਵਧੀਆ ਬੁੱਲ ਇਹਨਾਂ ਦੇ ਇੰਪੋਰਟੈਂਟ ਬੁੱਲ ਹੀ ਹੁੰਦੇ ਆ, ਠੀਕ ਹੈ ਜੀ। ਸੈਗ ਕੰਪਨੀ ਵਿੱਚ ਸਭ ਤੋਂ ਜ਼ਿਆਦਾ ਵਧੀਆ ਜਿਹੜੇ ਬੁੱਲ ਹੁੰਦੇ ਆ, ਉਹ ਇੰਪੋਰਟੈਂਟ ਬੁੱਲ ਹੀ ਹੁੰਦੇ ਆ। ਜਿਵੇਂ ਕਿ ਇਹਨਾਂ ਦੇ ਬਾਹਰ ਤੋਂ ਬੁੱਲ ਇੰਪੋਰਟ ਕੀਤੇ ਹੁੰਦੇ ਆ, ਜਿਵੇਂ ਕਿ ਹੁਣ ਤੁਹਾਨੂੰ ਮੈਂ ਦੱਸਦਾ ਇਹਨਾਂ ਦੇ ਕੁਝ ਐਗਜ਼ਾਮਪਲਾਂ, ਜਿਵੇਂ 40 116, 40 120, 40 127, ਠੀਕ ਆ ਜੀ, 40 128, 50 053, 40 432, 40 433। ਇਹਨਾਂ ਦਾ ਤੁਸੀਂ ਆਮ ਹੀ ਨਾਮ ਸੁਣਿਆ। ਇਹਨਾਂ ਦਾ ਰਿਜ਼ਲਟ ਜੀ ਬਹੁਤ ਹੀ ਵਧੀਆ ਇਹਨਾਂ ਬੁੱਲਾਂ ਦਾ, ਇੰਪੋਰਟੈਂਟ ਬੁੱਲ ਆ। ਤਕਰੀਬਨ ਜਿਵੇਂ 40 432 ਤੇ 40 433, ਇਹਨਾਂ ਦਾ 19,000, 20,000 ਪਲੱਸ ਰਿਕਾਰਡ ਆ ਮਿਲਕ ਦਾ, ਠੀਕ ਆ ਜੀ। ਅਤੇ ਸਭ ਤੋਂ ਵਧੀਆ ਗੱਲ ਆ ਜੀ, ਇਹ ਸੀਮਨ ਬਹੁਤ ਸਸਤੇ ਮਿਲਦੇ ਆ ਅਤੇ ਇਹਨਾਂ ਸੀਮਨਾਂ 'ਤੇ ਆਪਾਂ ਨੂੰ ਸਬਸਿਡੀ ਵੀ ਮਿਲ ਜਾਂਦੀ ਆ, ਠੀਕ ਆ ਜੀ। ਅਤੇ ਇਹਨਾਂ ਦੇ ਬੁੱਲ ਵੀ ਇੰਡੀਆ ਵਿੱਚ ਇੰਪੋਰਟ ਕਰਕੇ ਰੱਖੇ ਹੁੰਦੇ ਆ ਜੀ ਅਤੇ ਸੀਮਨ ਬਣਾ ਕੇ ਇਹ ਵੇਚਦੇ ਆ ਅਤੇ ਪ੍ਰਾਈਜ਼ ਸਭ ਤੋਂ ਘੱਟ ਹੁੰਦਾ ਵਾ ਜੀ। ਦੁੱਧ ਦਾ ਰਿਜ਼ਲਟ ਬਹੁਤ ਹੀ ਵਧੀਆ, ਜਿਵੇਂ ਕਿ ਤੁਹਾਨੂੰ ਮੈਂ ਦੱਸ ਹੀ ਹਟਿਆ ਵਾਂ। ਬਲੱਡ ਲਾਈਨ ਇਹਨਾਂ ਦੀ ਬਹੁਤ ਵਧੀਆ ਵਾ, ਹਾਈ ਰਿਕਾਰਡ ਬਲੱਡ ਲਾਈਨ ਆ, ਮਦਰ ਸਾਈਡ ਤੋਂ ਵੀ ਅਤੇ ਫਾਦਰ ਸਾਈਡ ਤੋਂ ਵੀ, ਠੀਕ ਆ ਜੀ। ਅਤੇ ਇਹ ਫੋਰਨ ਕੰਪਨੀਆਂ ਵਿੱਚ ਇਹਨਾਂ ਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਵਾ ਅਤੇ ਆਪਣੇ ਇੰਡੀਆ ਵਿੱਚ ਵੀ ਇਹਨਾਂ ਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਆ ਰਿਹਾ ਵਾ। ਸਭ ਤੋਂ ਪਹਿਲੀ ਪਸੰਦ ਸੈਗ ਦੇ ਵਿੱਚ ਇੰਪੋਰਟੈਂਟ ਬੁੱਲ ਹੀ ਆ ਰਹੇ ਆ, ਜਿਨ੍ਹਾਂ ਦਾ ਪ੍ਰਾਈਜ਼ 170 ਰੁਪਈਏ ਹੈ, ਠੀਕ ਹੈ ਜੀ। ਅਤੇ ਰਿਜ਼ਲਟ ਇਹਨਾਂ ਦਾ ਬਹੁਤ ਜ਼ਿਆਦਾ ਵਧੀਆ ਹੈ। ਇਸ ਤੋਂ ਅੱਗੇ ਆ ਜਾਂਦੀ ਹੈ ਜੀ ਆਪਣੀ ਵਰਲਡ ਵਾਈਡ ਸਾਇਰਸ, ਠੀਕ ਹੈ, ਜਿਹਨੂੰ ਆਪਾਂ WWS ਵੀ ਕਹਿ ਦਿੰਦੇ ਆ ਜੀ। ਇਹ ਜਿਹੜੀ ਕੰਪਨੀ ਆ ਜੀ, ਇਹ ਸਭ ਤੋਂ ਮਹਿੰਗੀਆਂ ਕੰਪਨੀਆਂ 'ਚੋਂ ਇੱਕ ਕੰਪਨੀ ਹੈ ਜੀ, ਠੀਕ ਹੈ ਜੀ, ਜਿਹੜੀ ਇੰਡੀਆ 'ਚ ਸੀਮਨ ਵੇਚਦੀ ਆ, ਜਿਹੜੀ ਕਿ USA ਤੋਂ ਸੀਮਨ, ਇਹ ਜਿਹੜੇ ਆਪਣੇ ਸੀਮਨ ਇੰਡੀਆ ਵਿੱਚ ਆਉਂਦੇ ਆ, ਇਹ USA ਤੋਂ ਐਕਸਪੋਰਟ ਹੁੰਦੇ ਆ ਜੀ, ਠੀਕ ਆ ਜੀ।
ਇੰਡੀਆ 'ਚ ਇਹਨਾਂ ਦੇ ਗਿਣੇ ਚੁਣੇ ਜੀ ਡਿਸਟ੍ਰੀਬਿਊਟਰ ਆ, ਕੋਈ ਜ਼ਿਆਦਾ ਨਹੀਂ ਹੈਗੇ, ਕੋਈ ਬਹੁਤ ਜ਼ਿਆਦਾ ਡਿਸਟ੍ਰੀਬਿਊਟਰ ਇਹਨਾਂ ਦੀ ਇੰਡੀਆ ਵਿੱਚ ਹੈ ਨਹੀਂ ਗੇ, ਠੀਕ ਹੈ ਜੀ। ਬਹੁਤ ਹੀ ਲਿਮਟਿਡ ਸੀਮਨ ਆਉਂਦੇ ਆ ਇੰਡੀਆ ਵਿੱਚ ਅਤੇ ਬਹੁਤ ਹੀ ਜ਼ਿਆਦਾ ਮਹਿੰਗੇ ਹੁੰਦੇ ਆ। ਇਹਨਾਂ ਦਾ ਜਿਹੜਾ ਨਾਰਮਲ ਸਟਰੋ ਦਾ ਰੇਟ ਆ, 600 ਤੋਂ 700 ਰੁਪਏ ਦਾ ਨਾਰਮਲ ਸਟਰੋ ਦਾ ਰੇਟ ਆ। ਜਿਹੜੇ ਸੈਕਸਡ ਸੀਮਨ ਦਾ ਰੇਟ ਤਾਂ ਇਹਨਾਂ ਦਾ ਜੀ 4, 5, 6 ਹਜ਼ਾਰ ਤੱਕ ਵੀ ਚਲਾ ਜਾਂਦਾ ਵਾ, ਜੋ ਕਿ ਬਹੁਤ ਜ਼ਿਆਦਾ ਆ। ਇਹ ਸਭ ਤੋਂ ਮਹਿੰਗੇ ਆ। ਜੇ ਹੁਣ ਆਪਾਂ ਇਹ ਕਹਿ ਦਈਏ ਕਿ ਇਹ ਬਹੁਤ ਮਹਿੰਗੇ ਆ ਅਤੇ ਇਹਨਾਂ ਨੂੰ ਵਰਤੋ ਹੀ ਨਾ ਇਹਨਾਂ ਸੀਮਨਾਂ ਨੂੰ, ਤਾਂ ਇਹ ਕਹਿਣਾ ਗਲਤ ਆ, ਕਿਉਂਕਿ ਜਿਹੜਾ ਚੰਗਾ ਫਾਰਮਰ ਆ ਉਹ ਕਾਫੀ ਜ਼ਿਆਦਾ ਹੱਦ ਤੱਕ ਇਹ ਯੂਜ਼ ਕਰ ਰਿਹਾ ਸੀਮਨ WWS ਦੇ, ਵਰਲਡ ਵਾਈਡ ਸਾਇਰਸ ਦੇ, ਕਿਉਂਕਿ ਇਹ ਬੁੱਲ ਸਿਰਫ ਵੱਛੀ 'ਤੇ ਟੈਸਟ ਪ੍ਰੂਵਨ ਬੁੱਲ ਹੁੰਦੇ ਆ ਜੀ, ਠੀਕ ਆ ਜੀ। ਜਿਹੜੇ ਇਹ ਵਰਲਡ ਵਾਈਡ ਸਾਇਰਸ ਵਿੱਚ ਆ, ਤਾਂ ਇਹ ਸਿਰਫ ਵੱਛੀ 'ਤੇ ਹੀ ਟੈਸਟਡ ਬੁੱਲ ਹੁੰਦੇ ਆ, ਕਿਉਂਕਿ ਜਿਹੜੇ ਇਹਨਾਂ ਦਾ ਸੀਮਨ ਆ ਉਹ 50 ਤੋਂ 60% ਵੱਛੀ ਦੇ ਪ੍ਰੂਵਨ ਲਈ ਬਣਿਆ ਹੁੰਦਾ ਵਾ, ਠੀਕ ਹੈ ਜੀ। ਤੇ ਇਹਨਾਂ ਦੀਆਂ ਵੱਛੀਆਂ ਬਾਹਰ ਬਹੁਤ ਹੀ ਜ਼ਿਆਦਾ ਵਧੀਆ ਪਰਫੋਰਮ ਕਰ ਰਹੀਆਂ ਵਾ, ਠੀਕ ਹੈ ਜੀ। ਤੁਸੀਂ ਦੇਖੋ ਜਿਹੜੇ ਸੈਗ ਜਾਂ ABS ਦੇ ਸੀਮਨ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਉਹਨਾਂ ਦਾ ਜੀ ਰਿਲਾਇਬਲ 70% ਮਿਲੂਗੀ। ਇਹਦਾ ਮਤਲਬ ਭਰੋਸਾ, ਉਹਨਾਂ ਦਾ ਜਿਹੜਾ ਭਰੋਸਾ ਹੋਊ ਆਪਾਂ ਨੂੰ ABS ਦਾ ਅਤੇ ਦੂਜਾ ਸੈਗ ਦਾ, 70% ਭਰੋਸਾ ਦਿੰਦੇ ਆ ਉਹ ਆਪਣੇ ਪੂਰੇ ਰਿਜ਼ਲਟ 'ਤੇ, ਜਿੰਨਾ ਉਹਨਾਂ ਦਾ ਡਾਟਾ ਆਪਾਂ ਨੂੰ ਮਿਲ ਰਿਹਾ, 70% ਭਰੋਸਾ ਵਾ। ਅਤੇ ਜਿਹੜੇ ਇਹ WWS ਵਾਲੇ ਆ, ਵਰਲਡ ਵਾਈਡ ਸੀਰੀਅਸ ਵਾਲੇ, ਇਹਨਾਂ ਦਾ ਜੀ 99.9% ਭਰੋਸੇਯੋਗ ਹੁੰਦੇ ਆ ਜੀ ਇਹ, ਠੀਕ ਹੈ ਜੀ। 99.9 ਤੇ ਰਹਿ ਕਿੰਨਾ ਗਿਆ? 0.1 ਹੀ ਰਹਿ ਗਿਆ, ਮਤਲਬ ਕਿ 100% ਵਾਂਗੂ ਆਪਾਂ ਨੂੰ ਇਹ ਭਰੋਸਾ ਦਿੰਦੇ ਆ। ਹਾਂ, ਮਹਿੰਗੇ ਜ਼ਰੂਰ ਮਿਲਦੇ ਆ, ਕਿਉਂਕਿ ਇਹਨਾਂ ਦਾ ਜਿਹੜਾ ਬੁੱਲ ਆ ਉਹ ਇੱਥੇ ਇੰਪੋਰਟ ਨਹੀਂ ਹੁੰਦੇ ਇੰਡੀਆ ਵਿੱਚ। ਇਹਨਾਂ ਦਾ ਸੀਮਨ ਇਹਨਾਂ ਨੂੰ ਹਰ ਸਾਲ ਲਿਆਉਣਾ ਪੈਂਦਾ ਅਤੇ ਉਹਦੇ 'ਤੇ ਟੈਕਸ ਬਹੁਤ ਜ਼ਿਆਦਾ ਲੱਗਦਾ ਵਾ, ਅਤੇ ਇਸ ਕਰਕੇ ਇਹ ਬੁੱਲ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਆ, ਠੀਕ ਹੈ ਜੀ। ਇਸ ਤੋਂ ਅੱਗੇ ਆਪਣੀ ਆ ਜਾਂਦੀ ਕੰਪਨੀ CRV। ਇਹਨਾਂ ਦੇ ਬੁੱਲ ਵੀ ਜੀ WWS world wide ਸਾਇਰਸ ਵਾਂਗੂ ਮਹਿੰਗੇ ਹੀ ਹੁੰਦੇ ਆ ਜੀ, ਠੀਕ ਹੈ ਜੀ। ਅਤੇ ਇਹ ਪਰ ਇੱਕ ਹੈਲਥੀ ਬੁੱਲ ਆ ਜੀ, ਠੀਕ ਹੈ ਜੀ। ਇਹ ਮਤਲਬ ਕਿ ਜਿਹੜੇ ਸਰੀਰਕ ਪੱਖੋਂ ਇਹਨੂੰ ਬਿਮਾਰੀਆਂ ਘੱਟ ਲੱਗਣਗੀਆਂ, ਜਿਵੇਂ ਕਿ ਜਿਹੜੀ ਗਾਂ ਨੂੰ ਆਪਣੀ ਨੂੰ ਘੱਟ ਬਿਮਾਰੀਆਂ ਲੱਗਦੀਆਂ, ਉਸ 'ਤੇ ਇਹ ਬੁੱਲ ਦਾ ਸੀਮਨ ਭਰਾਇਆ ਜਾ ਸਕਦਾ। ਜਿਵੇਂ ਚੱਡੇ ਦੀ ਜਾਂ ਹੋਰ ਹੈਲਥ ਦੇ ਪ੍ਰਤੀ ਕੋਈ ਵੀ ਬਿਮਾਰੀ ਨਹੀਂ ਲੱਗੂਗੀ ਜੇ ਆਪਾਂ ਇਹ ਸੀਮਨ ਭਰਾਉਂਦੇ ਹਾਂ। ਜੇ ਆਪਾਂ ਤੁਹਾਡੇ ਕੋਲ 40, 30 ਤੋਂ 40 ਲੀਟਰ ਦੀ ਗਾਂ ਵਾ ABS ਸੀਮਨ ਦੀ, ਤਾਂ ਉਸ ਤੋਂ ਬਾਅਦ ਤੁਸੀਂ ਇਹ CRV ਦਾ ਬੁੱਲ ਦਾ ਸੀਮਨ ਭਰਾ ਕੇ ਉਸ ਤੋਂ ਅੱਗੇ ਅਗਲੀ ਸਟੇਜ 'ਤੇ ਜਾ ਸਕਦੇ ਆ ਅਤੇ ਆਪਣੇ ਚੰਗੀ ਨਸਲ ਨੂੰ ਸੁਧਾਰ ਸਕਦੇ ਆ, ਠੀਕ ਹੈ ਜੀ। ਕਿਉਂਕਿ CRV ਦੇ ਬੁੱਲ ਵੀ ਤੁਹਾਨੂੰ ਥੋੜ੍ਹੇ ਕੁ ਮਹਿੰਗੇ ਮਿਲਣਗੇ, 500 ਤੋਂ 600, 700 ਤੋਂ ਲੈ ਕੇ 1000, 1200 ਤੱਕ ਮਿਲਣਗੇ। ਇਹ ਯੂਰਪੀਅਨ ਬੁੱਲ ਹੁੰਦੇ ਆ ਜੀ, ਨੀਦਰਲੈਂਡ ਤੋਂ ਇੰਪੋਰਟ ਕੀਤੇ ਹੋਏ ਬੁੱਲ ਆ। ਇਹਨਾਂ ਦਾ ਵੀ ਆਪਾਂ ਨੂੰ ਸੀਮਨ ਹੀ ਇੱਧਰ ਹੀ ਮੰਗਵਾਉਂਦੇ ਆ ਕੰਪਨੀ ਵਾਲੇ, CRV ਵਾਲੇ, ਅਤੇ ਇਹਨਾਂ ਨੂੰ ਹਰ ਸਾਲ ਟੈਕਸ ਦੇਣਾ ਪੈਂਦਾ। ਟੈਕਸ ਦੇਣ ਦੇ ਕਾਰਨ ਹੀ ਇਹਨਾਂ 'ਤੇ ਵੀ ਜੀ ਇਹ ਥੋੜ੍ਹੇ ਜਿਹੇ ਮਹਿੰਗੇ ਪੈਂਦੇ ਆ, ਤਾਂ ਕਰਕੇ ਇਹਨਾਂ ਦੇ ਵੀ ਟੈਕਸ ਪੈਂਦਾ ਥੋੜ੍ਹਾ ਜਿਹਾ ਆਪਾਂ ਨੂੰ। ਅਤੇ ਇਹ ਸੈਕਿੰਡ ਜਨਰੇਸ਼ਨ 'ਤੇ ਇਹ ਯੂਜ਼ ਕੀਤੇ ਜਾ ਸਕਦੇ ਆ, ਬਰੀਡਿੰਗ ਹੋਰ ਵੀ ਜ਼ਿਆਦਾ ਵਧੀਆ ਬਣਾਈ ਜਾ ਸਕਦੀ ਹੈ, ਠੀਕ ਹੈ ਜੀ। ਇਸ ਤੋਂ ਅੱਗੇ ਆ ਜਾਂਦੀ ਹੈ ਜੀ ਕੰਪਨੀ ਬਾਇਫ। ਇਹ ਬਾਇਫ ਆਪਣੀ ਇੰਡੀਆ ਦੀ ਕੰਪਨੀ ਆ ਜੀ। ਇਹ ਨਵੀਂ ਕੰਪਨੀ ਆਈ ਆ। ਇਹਦਾ ਰਿਜ਼ਲਟ ਆਨਲਾਈਨ ਡਾਟੇ ਦਾ ਰਿਜ਼ਲਟ ਕਿਤੇ ਨਹੀਂ ਮਿਲੂਗਾ, ਇਹਨਾਂ ਦਾ ਕੋਈ ਭਰੋਸਾ ਨਹੀਂ। ਪਰ ਹਾਂ, ਇਹ ਕਹਿ ਰਹੇ ਆ ਕਿ ਇਹਨਾਂ ਦੇ ਜਿਹੜੀਆਂ ਬਛੜੀਆਂ ਉਹ ਦੁੱਧ ਬਹੁਤ ਹੀ ਜ਼ਿਆਦਾ ਵਧੀਆ ਦੇ ਰਹੀਆਂ ਵਾ, 30 ਤੋਂ 40 ਲੀਟਰ ਕਹਿ ਰਹੀਆਂ ਦੇ ਰਹੀਆਂ ਵਾ। ਪਰ ਜੇ ਆਪਾਂ ਗੱਲ ਕਰੀਏ, ਇਹਨਾਂ ਦਾ ਜਿਹੜਾ ਸੀਮਨ ਆ ਉਹ ਪੰਜਾਬ ਵਿੱਚ ਅਵੇਲੇਬਲ ਨਹੀਂ ਗਾ, ਬਾਹਰ ਹੀ ਆ, ਜਿਵੇਂ ਮਹਾਰਾਸ਼ਟਰ, ਗੁਜਰਾਤ ਹੋ ਗਿਆ। ਸੋ ਆਪਾਂ ਇਹਦੇ ਬਾਰੇ ਜ਼ਿਆਦਾ ਗੱਲ ਨਾ ਕਰੀਏ ਵਾਈਫ ਬਾਰੇ, ਅਤੇ ਇਹਨਾਂ ਦਾ ਕੋਈ ਆਨਲਾਈਨ ਡਾਟਾ ਵੀ ਨਹੀਂ ਹੈ, ਠੀਕ ਹੈ ਜੀ। ਅਤੇ ਬਾਕੀ ਤੁਹਾਨੂੰ ਮੈਂ ਚਾਰ ਕੰਪਨੀਆਂ ਬਾਰੇ ਦੱਸ ਚੁੱਕਾ, ABS ਹੋ ਗਈ, ਸੈਗ ਹੋ ਗਈ, WWS ਅਤੇ CRV, ਠੀਕ ਹੈ ਜੀ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।